ਗੁਰਪ੍ਰੀਤ ਸਿੰਘ ਹੈ ਜੀ।
ਮੁੰਡੇ ਨਾਲ ਕੀ ਘਟਨਾ ਹੋਈ ਹੈ?
ਮੁੰਡੇ ਨਾਲ ਘਟਨਾ ਭਾਜੀ ਹੋਈ ਕਿ ਉਹ ਦਵਾਈ ਲੈਣ ਜਾਂਦੇ ਸੀ ਜੀ, ਉਹਨਾਂ ਦੇ ਬੱਚੇ ਦੀ ਦਵਾਈ ਲੈਣ ਜਾਂਦੇ ਸੀਗੇ, ਉਹ ਅੱਗੇ ਜਾ ਰਹੇ ਸੀ।
ਅੱਛਾ ਜੀ।
ਉਹਨਾਂ ਭਾਜੀ ਇਸ ਤਰ੍ਹਾਂ ਵਾਪਰਿਆ ਕਿ ਜਿਹੜਾ ਟਰੱਕ ਡਰਾਈਵਰ ਸੀਗਾ, ਟੱਕਰ ਮਾਰੀ ਆ ਮੋਟਰਸਾਈਕਲ ਬੁਲਟ 'ਚ ਤੇ ਇਹ ਥੱਲੇ ਆ ਗਏ ਆ ਕਿ ਉਹਨੇ ਭਜਾਉਣ ਦੀ ਕੋਸ਼ਿਸ਼ ਕੀਤੀ ਆ ਤੇ ਜੇ ਉਹ ਰੋਕ ਲੈਂਦਾ ਤੇ ਜਾਨ ਬਚ ਸਕਦੀ ਸੀ ਜੀ।
ਹਾਂਜੀ। ਅੱਛਾ। ਵਿਆਹਿਆ ਹੋਇਆ ਸੀਗਾ ਬੱਚਾ?
ਹਾਂਜੀ ਭਾਜੀ, ਵਿਆਹ ਸੀ ਜੀ।
ਕਿੰਨੇ ਬੱਚੇ ਸੀਗੇ ਜੀ?
ਬੱਚੇ ਇਹਨਾਂ ਦੇ ਦੋ ਹੀ ਜੀ ਭਾਜੀ।
ਦੂਸਰਾ ਮੁੰਡਾ ਕੌਣ ਸੀਗਾ ਜੀ?
ਦੂਸਰਾ ਇਹਨਾਂ ਦਾ ਭਤੀਜਾ ਸੀ ਜੀ। ਮੰਗ ਸਾਨੂੰ ਭਾਜੀ ਇਨਸਾਫ ਚਾਹੀਦਾ ਜੀ।
ਪਿੰਡ ਕਿਹੜਾ ਸੀਗਾ ਵਿਅਕਤੀ ਦਾ ਜੀ?
ਪਿੰਡ ਬਿਹਾਰੀਪੁਰ ਸੀ ਜੀ।
ਦੂਸਰੇ ਦਾ ਜੀ?
ਉਹਦਾ ਆਸ਼ਿਕ ਹੈ ਜੀ, ਮਹਿੰਦਰ ਸਿੰਘ ਦਾ ਜੀ।
ਪੁੱਤ, ਵੀਰ ਦਾ ਕੀ ਨਾਮ ਸੀਗਾ?
ਸੁਖਮਨਦੀਪ ਸਿੰਘ।
ਕਿੰਨੀ ਉਮਰ ਸੀਗੀ?
ਤੇਰਾਂ ਸਾਲ।
ਕੀ ਐਕਸੀਡੈਂਟ ਹੋਇਆ?
ਹਾਂਜੀ।
ਠੀਕ ਹੈ। ਉਹੀ ਕਮਾਉਣ ਵਾਲਾ ਸੀਗਾ?
ਹਾਂ, ਛੋਟਾ ਹੈ।
ਛੋਟਾ ਉਹੀ? ਠੀਕ ਹੈ ਜੀ। ਹੁਣ ਕੀ ਮੰਗ ਕੀ, ਇਨਸਾਫ ਦੀ ਮੰਗ ਕਰਦੇ ਹੋ?
ਇਨਸਾਫ ਚਾਹੀਦਾ ਸਾਨੂੰ, ਕਾਰਵਾਈ, ਸਖਤ ਕਾਰਵਾਈ।
ਡਰਾਈਵਰ ਤੇ ਜੀ?
ਡਰਾਈਵਰ ਤੇ ਵੀ।
ਠੀਕ, ਇਨਸਾਫ ਮਿਲਣਾ ਚਾਹੀਦਾ ਤੁਹਾਨੂੰ।
ਚਾਹੀਦਾ ਮਿਲਣਾ।
ਕੀ ਨਾਮ ਕੀ ਤੁਹਾਡਾ ਜੀ?
ਪ੍ਰਭਜੋਤ ਕੌਰ।
ਤੁਸੀਂ ਭੈਣ ਹੋ?
ਹਾਂਜੀ।
ਅੱਛਾ ਜੀ, ਠੀਕ ਹੈ। ਹੋਰ ਤੁਹਾਡੇ ਪਰਿਵਾਰ 'ਚ ਕੋਈ ਨਹੀਂ ਸੀ, ਉਹੀ ਤੁਹਾਡਾ ਸਹਾਰਾ ਸੀਗਾ ਜੀ?
ਉਹ ਹੀ ਸਹਾਰਾ ਹੈ।
ਮੈਂ ਪਾਲਦੀ ਦਾਦੀ ਹਾਂ ਮੈਂ।
ਘਟਨਾ ਭਾਜੀ ਇਹ ਵਾਪਰੀ ਕਿ ਦਵਾਈ ਲੈਣ ਜਾ ਰਹੇ ਸੀ ਮੋਗੇ ਨੂੰ ਤੇ ਪਿੱਛੋਂ ਕੋਈ ਟਰੱਕ ਆਇਆ ਤੇਜ਼ ਰਫ਼ਤਾਰ ਨਾਲ ਤੇ ਟੱਕਰ ਮਾਰੀ ਟਰੱਕ ਨੇ, ਤੇ ਟਰੱਕ ਵਾਲੇ ਨੇ ਮੌਕੇ ਤੇ ਟਰੱਕ ਭਜਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਸ ਕਾਰਨ ਉੱਤੋਂ ਦੀ ਟਰੱਕ ਲੰਘ ਗਿਆ।
ਅੱਛਾ ਜੀ। ਜੀ। ਅੱਛਾ ਜੀ।
ਜੇ ਟਰੱਕ ਵਾਲਾ ਮੌਕੇ ਤੇ ਖਿਲਾਰ ਲੈਂਦਾ ਤਾਂ ਸ਼ਾਇਦ ਕੁਛ ਹੋ ਸਕਦਾ ਸੀ।
ਕਿੰਨੇ ਵਿਅਕਤੀ ਕਿੰਨੇ ਸੀਗੇ ਜੀ?
ਦੋ ਜਾਣੇ ਸੀ।
ਕੀ ਕੀ ਨਾਮ ਸੀਗਾ ਜੀ?
ਪਰਮਿੰਦਰ ਸਿੰਘ ਜੋ ਮੋਟਰਸਾਈਕਲ ਚਲਾ ਰਿਹਾ ਸੀ ਤੇ ਇੱਕ ਸੁਖਮਨਦੀਪ ਸਿੰਘ ਸੀ।
ਹਾਂਜੀ। ਜੀ, ਉਹ ਕੌਣ ਸੀਗਾ ਜੀ?
ਉਹ ਉਹਨਾਂ ਦੇ ਸਾਲੇ ਦਾ ਲੜਕਾ ਸੀ।
ਭਤੀਜਾ ਸੀਗਾ ਜੀ।
ਹਾਂਜੀ।
ਕਿੰਨੀ ਕਿੰਨੀ ਉਮਰ ਸੀ ਵਿਅਕਤੀਆਂ ਦੀ?
ਆਪਣਾ ਪਰਮਿੰਦਰ ਸਿੰਘ ਦੀ ਭਾਜੀ ਉਮਰ ਕ- ਤਕਰੀਬਨ ਤੀਹ ਕੁ ਸਾਲ ਦੀ ਉਮਰ ਸੀ।
ਅੱਛਾ ਜੀ। ਵਿਆਹਿਆ ਹੋਇਆ ਸੀਗਾ ਜੀ?
ਹਾਂਜੀ, ਵਿਆਹਿਆ ਸੀ। ਦ- ਇੱਕ ਦੋ ਸਾਲ ਦਾ ਕਾਕਾ ਤੇ ਇੱਕ ਵੀਹ ਕੁ ਦਿਨਾਂ ਦੀ ਅਜੇ ਗੁੜੀਆ ਵਾ।
ਅੱਛਾ ਜੀ। ਦੋ ਬੱਚੇ ਸੀਗੇ।
ਹਾਂਜੀ।
ਠੀਕ ਹੈ ਜੀ। ਹੁਣ ਕੀ ਮੰਗ ਕੀ ਕਰਦੇ ਹੋ ਜੀ?
ਮੰਗ ਭਾਜੀ ਇਹੀ ਕਰਦੇ ਆ ਕਿ ਹੁਣ ਜੋ ਤਾਂ ਹੋ ਗਿਆ, ਪਰ ਸਾਨੂੰ ਥੋੜ੍ਹਾ ਇਨਸਾਫ ਦੇਵੇ, ਕਿਉਂਕਿ ਹੁਣ ਬੱਚੇ ਛੋਟੇ ਆ, ਹੁਣ ਗੁਜ਼ਾਰਾ ਕਰਨਾ ਮੁਸ਼ਕਲ ਆ, ਉਹੀ ਕਮਾਉਣ ਵਾਲਾ ਸੀ ਘਰ 'ਚ।
ਜੀ, ਅੱਜ ਬੇਸਹਾਰਾ ਹੋ ਗਿਆ ਪਰਿਵਾਰ।
ਹਾਂਜੀ।
ਠੀਕ ਹੈ ਜੀ। ਇਹ ਡਰਾਈਵਰ, ਟਰੱਕ ਡਰਾਈਵਰ 'ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਜੇ ਸਖਤ ਕਾਰਵਾਈ ਹੋਣੀ ਚਾਹੀਦੀ ਜੀ।
ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਇਨਸਾਫ ਮਿਲਣਾ ਚਾਹੀਦਾ।
ਕੀ ਨਾਮ ਕੀ ਤੁਹਾਡਾ ਜੀ?
ਮੇਰਾ ਮਹਿਕਪ੍ਰੀਤ ਸਿੰਘ ਨਾਮ ਹੈ ਜੀ।
ਕਿਹੜਾ ਪਿੰਡ ਆ ਜੀ?
ਮੇਰਾ ਪਿੰਡ ਦਿਆਲਪੁਰਾ।
ਠੀਕ।
ਮੇਰੇ ਭਰਾ ਦਾ ਐਕਸੀਡੈਂਟ ਹੋਇਆ।
ਅੱਛਾ, ਕਿਹੜੀ ਜਗ੍ਹਾ ਜੀ?
ਆ ਜੀਰੇ ਚਤਰੇ ਰੋਡ ਦੇ ਕੋਲ।
ਅੱਛਾ ਜੀ। ਕਿੰਨੀ ਉਮਰ ਕਿੰਨੀ ਸੀਗੀ ਜੀ?
ਉਮਰ ਤੀਹ ਸਾਲ ਸੀ।
ਕੀ ਨਾਮ ਕੀ ਸੀਗਾ ਜੀ?
ਪਰਮਿੰਦਰ ਸਿੰਘ ਸੀ।
ਅੱਛਾ ਜੀ। ਵਿਆਹਿਆ ਹੋਇਆ ਸੀਗਾ ਜੀ?
ਵਿਆਹਿਆ, ਦੋ ਬੱਚੇ ਉਹਦੇ।
ਅੱਛਾ ਜੀ।
ਇੱਕ ਮੁੰਡਾ, ਇੱਕ ਨਿੱਕੀ ਜਿਹੀ ਕੁੜੀ ਉਹਦੀ।
ਅੱਛਾ ਜੀ। ਆ ਜਿਹੜਾ ਪਰਿਵਾਰ ਲਾਚਾਰ ਹੋ ਚੁੱਕਿਆ ਜੀ।
ਹਾਂਜੀ।
ਨਾਲ ਵੀ ਕੋਈ ਵਿਅਕਤੀ ਹੈਗਾ ਇਹ?
ਨਾਲ ਦੂਜਾ ਸੁਖਮਨਪ੍ਰੀਤ, ਉਹਦਾ ਦੂਜਾ ਸੀ ਭਤੀਆ।
ਭਤੀਜਾ ਸੀਗਾ ਜੀ।
ਫੁੱਫੜ ਭਤੀਆ ਸੀ।
ਅੱਛਾ ਜੀ, ਦੋਵਾਂ ਦੀ ਡੈਥ ਹੋ ਚੁੱਕੀ ਹੈ ਜੀ।
ਦੋ ਦੀ ਮੌਕੇ 'ਤੇ ਡੈਥ ਹੋ ਗਈ।
ਕਿੰਦੇ ਫੇਟ ਕਿੰਦੇ ਨਾਲ ਵੱਜੀ ਹੈ ਜੀ?
ਆ ਜੀ ਟਰੱਕ ਨਾਲ ਵੱਜੇ ਜੀ।
ਇਹ ਕਿੰਨੇ ਤੇ ਸੀਗੀ ਜੀ?
ਆਹ ਬੁਲਟ 'ਤੇ ਸੀ ਜੀ, ਮੋਟਰਸਾਈਕਲ 'ਤੇ।
ਬੁਲਟ 'ਤੇ ਸੀ। ਠੀਕ ਹੈ ਜੀ। ਅਤੇ ਟਰੱਕ ਨਾਲ ਟਰੱਕ ਡਰਾਈਵਰ ਕੋਈ ਮਿਲਿਆ ਇਨਸਾਫ ਤੁਹਾਨੂੰ ਜੀ, ਕੋਈ ਕਾਰਵਾਈ?
ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਜੀ।
ਅੱਛਾ ਜੀ। ਕਿ ਟਰੱਕ ਡਰਾਈਵਰ ਨੇ ਕੋਈ ਮੌਕੇ 'ਤੇ ਮਦਦ ਨਹੀਂ ਕੀਤੀ ਜੀ?
ਇਹ ਟਰੱਕ ਕੋਈ ਮਦਦ, ਮੁੱਢਲੀ ਸਹਾਇਤਾ ਕੋਈ ਨਹੀਂ ਸਾਨੂੰ ਦਿੱਤੀ ਗਈ।
ਮੌਕੇ ਤੋਂ ਕੀ
ਮੌਕੇ 'ਤੇ ਭੱਜ ਫਰਾਰ ਹੋ ਗਿਆ ਜੀ।
ਫਰਾਰ ਹੋ ਗਏ। ਜੇ ਮੁੱਢਲੀ ਸਹਾਇਤਾ ਮਿਲਦੀ ਸ਼ਾਇਦ ਬਚ ਸਕਦੇ ਸੀ।
ਫਿਰ ਬਚ ਸਕਦਾ ਸੀ ਮੇਰਾ ਭਰਾ।
ਇਹ ਵੀ ਦੱਸਿਆ ਜਾ ਰਿਹਾ ਜਿਹੜਾ ਟਰੱਕ ਉਹਨੇ ਭਜਾਉਣ ਦੀ ਕੋਸ਼ਿਸ਼ ਕੀਤੀ, ਬੁਲਟ ਕੱਢਣ ਦੇ ਵਿੱਚ ਉਹ ਕਹਿੰਦੇ ਤੇਜ਼
ਬੁਲਟ ਥੱਲਿਓਂ ਕੱਢਣ ਦੀ ਕੋਸ਼ਿਸ਼ ਕੀਤੀ, ਉਹਦੇ 'ਚ ਬਾਅਦ 'ਚ ਭਜਾਉਣ ਦੀ ਕੋਸ਼ਿਸ਼ ਕੀਤੀ, ਜੇ ਨਾ ਜ਼ਿਆਦਾ ਜ਼ਖਮੀ ਹੋ ਗਿਆ ਅਤੇ ਹਾਂ
ਜੀ, ਜਿਹਦੇ ਕਰਕੇ ਜ਼ਿਆਦਾ ਜ਼ਖਮੀ ਹੋ ਗਿਆ ਜੀ ਤੁਹਾਡਾ ਬ੍ਰਦਰ। ਸ਼ਾਇਦ ਇੱਦਾਂ ਨਾ ਕੋਸ਼ਿਸ਼ ਕਰਦਾ, ਬਚਾਉਣ ਦੀ ਕੋਸ਼ਿਸ਼ ਕਰਦਾ, ਬਚ ਸਕਦਾ ਸੀਗਾ ਜੀ।
ਅਤੇ ਬਚਾਉਣ ਦੀ ਕੋ ਬਚ ਸਕਦਾ ਸੀ ਮੇਰਾ ਭਰਾ।
ਠੀਕ ਹੈ ਜੀ। ਹੁਣ ਕੀ ਮੰਗ ਕੀ ਕਰਦੇ ਹੋ ਜੀ?
ਮੰਗ ਹੈ ਸਾਨੂੰ ਇਨਸਾਫ ਮਿਲਣਾ ਚਾਹੀਦਾ,
ਡਰਾਈਵਰ 'ਤੇ ਸਖਤ ਕਾਰਵਾਈ ਹੋਣੀ ਚਾਹੀਦੀ।
ਡਰਾਈਵਰ 'ਤੇ ਸਖਤ ਕਾਰਵਾਈ ਹੋਣੀ ਚਾਹੀਦੀ।
ਠੀਕ ਹੈ। ਤੁਹਾਡਾ ਕੀ ਨਾਮ ਹੈ ਜੀ?
ਗੁਰਵਿੰਦਰ ਸਿੰਘ, ਭਰਾ ਮੈਂ ਉਹਦਾ, ਆਸ਼ਿਕ ਆ ਜੀ।
ਕਿਹੜਾ ਪਿੰਡ ਹੈ ਜੀ? ਠੀਕ। ਹਾਂਜੀ, ਤੁਹਾਡੇ ਜਿਹੜਾ ਪੋਤਰੇ ਦਾ ਐਕਸੀਡੈਂਟ ਹੋਇਆ, ਉਹਦਾ ਕੀ ਨਾਮ ਸੀਗਾ ਜੀ?
ਕਸ਼ਮੀਰ ਕੌਰ। ਸੁਖਮਨ ਸਿੰਘ।
ਕੀ ਕਾ ਘਟਨਾ ਹੋਈ ਹੈ ਜੀ?
ਇੱਥੋਂ ਦਵਾਈ ਲੈਣ ਜਾਣ ਡਏ ਫੁੱਫੜ ਦੇ ਨਾਲ, ਤੇ ਆਪਾਂ ਇੱਥੇ ਆਏ ਹਾਂ, ਫੁੱਫੜ ਦੇ ਨਾਲ ਦਵਾਈ ਲੈਣ ਜਾਣ ਡਿਆ ਸੀ ਤੇ ਉੱਥੇ ਐਕਸੀਡੈਂਟ ਹੋ ਗਿਆ।
ਅੱਛਾ ਜੀ। ਠੀਕ ਹੈ ਜੀ। ਕਿਹੜੀ ਜਗ੍ਹਾ ਜੀ?
ਜੀਰੇ।
ਜੀਰੇ ਲਾਗੇ ਜੀ।
ਜੀਰੇ ਦੇ ਲਾਗੇ।
ਠੀਕ ਹੈ। ਕਿਹਦੇ ਨਾਲ ਐਕਸੀਡੈਂਟ, ਕਿਹੜੇ ਚ ਸਾਧਨ ਹੋਇਆ ਜੀ?
ਟਰਾਲੇ ਨਾਲ, ਟਰੱਕ ਨਾਲ।
ਟਰੱਕ ਨਾਲ ਜੀ?
ਟਰੱਕ ਨਾਲ। ਇਹ ਬੁਲਟ ਤੇ ਮੋਟਰਸਾਈਕਲ ਤੇ ਜਾਣ ਡਏ ਤੇ ਥੱਲੇ ਹੀ ਵੜ ਗਏ।
ਅੱਛਾ ਜੀ।
ਉਹਨੇ ਬ੍ਰੇਕ ਬਰੂਕ ਨਹੀਂ ਲਾਈ ਵੀ, ਧੁੰਦ ਹੀ, ਉਹਨੇ ਥੱਲੇ ਹੀ ਵੜ ਗਏ।
ਅੱਛਾ ਜੀ।
ਇਹ ਪਿੱਛੇ ਡਿੱਗ ਪਿਆ, ਇਹਦੀ ਧੌਣ ਦਾ ਮਣਕਾ ਟੁੱਟ ਗਿਆ, ਥਾਂ ਹੀ ਮਰ ਗਏ।
ਠੀਕ ਹੈ ਜੀ। ਤੁਹਾਡਾ ਕੀ ਸੀਗਾ? ਇੱਕ ਜਵਾਈ ਸੀਗਾ ਜੀ?
ਇੱਕ ਮੇਰਾ ਜਵਾਈ ਤੇ ਇੱਕ ਮੇਰਾ ਪੋਤਰਾ ਹੈ, ਦੋਨਾਂ ਦੀ ਡੈਥ ਹੋ ਗਈ।
ਅੱਛਾ ਜੀ, ਅਤੇ ਇੱਕ ਤੁਹਾਡਾ ਪੋਤਰਾ, ਦੋਨਾਂ ਦੀ ਡੈਥ ਹੋ ਗਈ ਹੈ ਜੀ? ਠੀਕ ਹੈ ਜੀ। ਕੀ ਹੁਣ ਕੀ ਮੰਗ ਕੀ ਕਰਦੇ ਹੋ ਜੀ?
ਮੰਗ ਅਸੀਂ ਕਹਿੰਦੇ ਵੀ ਉਹਦੇ ਛੋਟੇ ਛੋਟੇ ਬੱਚੇ ਆ, ਇੱਕ ਮਹੀਨੇ ਦੀ ਅਜੇ ਗੁੜੀਆ ਤੇ ਦੋ ਸਾਲਾਂ ਦਾ ਕਾਕਾ, ਗੁੱਡੀ ਮੇਰੀ ਦਾ।
ਜੀ। ਹਾਂਜੀ। ਹਾਂਜੀ ਹਾਂਜੀ।
ਉਹਨੇ ਵਿਚਾਰੀ ਨੇ ਕੀ ਕਰਨਾ ਤੇ ਕੀ ਖਾਣਾ।
ਜੀ। ਅਤੇ ਤੁਹਾਡਾ ਪੋਤਰਾ ਵੀ ਜਿਹੜਾ ਤੁਹਾਡਾ ਸਹਾਰਾ ਸੀਗਾ?
ਹਾਂ, ਮੇਰਾ ਸਹਾਰਾ ਸੀ ਮੇਰਾ,
ਠੀਕ ਹੈ ਜੀ। ਅੱਜ ਜਿਹੜਾ ਸਹਾਰਾ ਬੇਸਹਾਰਾ ਹੋ ਚੁੱਕਿਆ।
ਬੇਸਹਾਰਾ ਹੋ ਚੁੱਕਾ।
ਇਨਸਾਫ ਮਿਲਣਾ ਚਾਹੀਦਾ ਜੀ।
ਸਾਥ ਮਿਲਣਾ ਚਾਹੀਦਾ ਪੁੱਤ।
ਕਿਹੜਾ ਪਿੰਡ ਕਿਹੜਾ ਤੁਹਾਡਾ ਜੀ?
ਸਾਡਾ ਬਿਹਾਰੀਪੁਰ ਪਿੰਡ ਹੈ, ਇੱਥੇ ਅਸੀਂ ਆਸ਼ੀ ਕੇ ਆਏ ਹਾਂ, ਗੁੜੀਆ ਕੋਲ ਆਏ ਹਾਂ।
ਬਿਹਾਰੀਪੁਰ ਜੀ। ਠੀਕ ਹੈ ਜੀ। ਠੀਕ ਹੈ ਜੀ।
ਇੱਥੋਂ ਹੀ ਮੇਰਾ ਦਵਾਈ ਦਵਾਈ ਲੈਣ ਗਿਆ, ਠੀਕ ਨਹੀਂ।
ਠੀਕ ਹੈ ਜੀ। ਅੱਜ ਜਿਹੜਾ ਦੋ ਘਰ ਜਿਹੜੇ ਵੀਰਾਨ ਹੋ ਗਏ।
ਹੈਰਾਨ ਹੋ ਗਏ ਪੁੱਤ, ਪੁੱਤ ਰਿਹਾ ਹੀ ਕਰਨ ਪੱਲੇ ਕੱਖ ਨਹੀਂ ਆ।
ਸਰ ਜੀ ਦਾ ਗੁਰਜੀਤ ਸਿੰਘ, ਸਾਬਕਾ ਸਰਪੰਚ ਪਿੰਡ ਆਲੇ ਵਾਲਾ। ਇਹ ਸਾਡੇ ਨਾਲ ਹੀ ਪਿੰਡ ਆ, ਸਾਡੇ ਰਿਸ਼ਤੇਦਾਰ ਵਾ। ਪ੍ਰਵਿੰਦਰ ਸਿੰਘ ਮੁੰਡਾ ਹੈ ਜਿਹਦੀ ਡੈਥ ਹੋਈ ਆ ਕੱਲ੍ਹ। ਇਹ ਨਾ ਕੋਈ ਇਹਦਾ ਛੋਟਾ ਜਿਹਾ ਬੱਚਾ ਕ ਪੌਣੇ ਕੁ ਦੋ ਸਾਲ ਦਾ ਲੜਕਾ ਜਿਹੜਾ, ਇਹਦੀ ਦਵਾਈ ਲੈਣ ਵਾਸਤੇ ਜਾਣਦਾ ਸੀ ਅਤੇ ਨਾਲ ਇਹਦਾ ਭਰਾ ਹੈ ਅਤੇ ਇਹਦਾ ਜਿਹੜਾ ਭਰਾ ਹੈ ਮੁੰਡੇ ਦਾ ਅਤੇ ਇਹਦੇ ਘਰ ਦੀ ਉਹ ਇੱਕ ਮੋਟਰਸਾਈਕਲ 'ਤੇ ਬੱਚੇ ਨੂੰ ਲੈ ਕੇ। ਜਾਂ ਪ੍ਰਵਿੰਦਰ ਸਿੰਘ ਦੀ ਮੌਤ ਜਿਹਦੀ ਹੋਈ ਮੁੰਡੇ ਦੀ, ਇਹ ਅਤੇ ਇਹਦਾ ਇੱਕ ਸਾਲੇ ਦਾ ਬੇਟਾ ਛੋਟਾ ਜਿਹਾ ਬਾਰਾਂ ਤੇਰਾਂ ਸਾਲ ਦਾ, ਇਹ ਦੋਨੇ ਇੱਕ ਮੋਟਰਸਾਈਕਲ 'ਤੇ ਸੀ। ਇਹ ਆਪਦਾ ਜਾ ਰਹੇ ਕੋਈ ਸਾਢੇ ਕੁ ਨੌ ਪੌਣੇ ਦਸ ਵਜੇ ਦੇ ਦਰਮਿਆਨ, ਆਪ ਜੀਰੇ ਦੇ ਨਾਲ ਹੀ ਅਜੇ ਲੰਘੇ ਆ, ਉੱਥੇ ਇੱਕ ਲਾਗੇ ਹੀ ਕਿਤੇ ਐਕਸੀਡੈਂਟ ਹੋ ਗਿਆ ਵਾ। ਧੁੰਦ ਜ਼ਿਆਦਾ ਪਈ, ਇਹ ਜਾਣਦਾ ਸੀ ਆਪਦੇ ਹਿਸਾਬ ਦੇ ਨਾਲ। ਮਗਰੋਂ ਟਰੱਕ ਆਇਆ ਕੋਈ, ਰਫਤਾਰ ਜ਼ਿਆਦਾ ਹੋਣ ਦੇ ਨਾਲ ਉਹਨੇ ਵੇਖਿਆ ਨਹੀਂ, ਬ੍ਰੇਕ ਨਹੀਂ ਵੱਜੀ, ਉਹ ਉਹਦੇ ਲਪੇਟ ਮਾਰੀ ਆ ਤੇ ਇਹ ਜਿਹੜਾ ਮੋਟਰਸਾਈਕਲ ਪਰਵਿੰਦਰ ਸਿੰਘ ਦਾ ਇਹ ਥੱਲੇ ਡਿੱਗ ਪਿਆ ਵਾ। ਥੱਲੇ ਡਿੱਗਣ ਦੇ ਨਾਲ ਜਿਹੜਾ ਉਹ ਟਾਇਰ ਸੀ ਮੋਟਰਸਾਈਕਲ ਦਾ, ਪਰਵਿੰਦਰ ਸਿੰਘ ਦੇ ਉੱਪਰ ਚੜ੍ਹ ਗਿਆ ਵਾ। ਉਹ ਨਾ ਹੀ ਦੱਸਣਯੋਗ ਆ ਜਿਹੜਾ ਜਿਸ ਤਰ੍ਹਾਂ ਉਹਦੇ ਵਿਚਾਰੇ ਦੀ ਹਾਲਤ ਖਰਾਬ ਹੋਈ ਸੀ। ਜਿਹੜਾ ਛੋਟਾ ਜਿਹਾ ਬੱਚਾ ਸੀ, ਇਹ ਕਿਤੇ ਡਿੱਗ ਕੇ ਵੱਜ ਗਿਆ ਪਾਸੇ ਤੇ ਇਹਦੀ ਜਿਹੜੀ ਉਹ ਸਿਰ 'ਚ ਸੱਟ ਲੱਗੀ ਆ, ਕੋਈ ਵੈਸੇ ਖੂਨ ਤੇ ਨਹੀਂ ਜ਼ਿਆਦਾ, ਤੇ ਲੱਤ ਇੱਕ ਟੁੱਟੀ ਨਿਕਲੀ ਆ। ਉਹ ਸਾਨੂੰ ਬਾਅਦ 'ਚ ਪਤਾ ਲੱਗਾ ਵੀ ਛੋਟਾ ਬੱਚਾ ਜਿਹੜਾ ਦੂਰ ਡਿੱਗਾ ਸੀ ਤੇ ਟਰੱਕ ਵਾਲੇ ਨੇ ਕੋਸ਼ਿਸ਼ ਇਹ ਕੀਤੀ ਆ ਵੀ ਮੈਂ ਮੋਟਰਸਾਈਕਲ ਕੱਢ ਕੇ ਤੇ ਭਜਾਉਣ ਦੀ ਕੋਸ਼ਿਸ਼ ਕੀਤੀ ਉਹਨੇ।
ਅੱਛਾ ਜੀ।
ਜੇ ਉਹ ਚਾਹੁੰਦਾ ਤੇ ਚਲੋ ਮੋਟਰਸਾਈਕਲ ਤਾਂ ਫਸ ਗਿਆ ਨਾ, ਉਹਨੂੰ ਪਾਉਂਦਾ ਰੌਲਾ ਪਾਉਂਦਾ, ਕੋਈ ਲਾਗੇ ਆਂਢ ਗੁਆਂਢ ਕੋਈ ਬੰਦਾ ਮਿਲ ਜਾਂਦਾ, ਹੋ ਸਕਦਾ ਉਹ ਬੱਚੇ ਦੀ ਜਿਹੜੀ ਜਾਨ ਬਚ ਜਾਂਦੀ। ਉਹ ਬੱਚਾ ਅੱਗੇ ਬੜਾ ਦੁਖੀ ਸੀ।
ਦੋਵਾਂ ਵਿਅਕਤੀਆਂ ਦੀ ਮੌਤ ਹੋਈ ਹੈ ਜੀ?
ਦੋਨਾਂ ਦੀ ਮੌ- ਮੌ- ਮੌਤ ਹੋ ਗਈ ਆ ਜੀ।
ਅੱਛਾ ਜੀ।
ਜਿਹੜਾ ਬੱਚਾ ਹੈ ਤੇਰਾਂ ਕੁ ਸਾਲ ਦਾ, ਉਹਦੀ ਭੈਣ ਉਹ ਵਰਲਾਪ ਕਰਨ ਦੀ ਗੁੱਡੀਆ, ਉਹਦਾ ਪਿਓ ਪਹਿਲਾਂ ਮਰਿਆ ਸੀ ਤੇ ਮਾਂ ਪਿਓ ਉਹਦਾ ਵਿਚਾਰੇ ਦਾ ਪਹਿਲਾਂ ਹੀ ਨਹੀਂ ਹੈਗਾ ਇਹ।
ਅੱਛਾ, ਹੁਣ ਇਕੱਲੀ ਭੈਣ ਰਹਿ ਗਈ ਜੀ।
ਤੇ ਹੁਣ ਇਕੱਲੀ ਭੈਣ ਰਹਿ ਗਈ, ਇੱਕ ਭਰਾ ਵੱਡਾ ਵਾ, ਦੋਵੇਂ ਭੈਣ ਭਰਾ ਰਹਿ ਗਏ ਆ।
ਅੱਛਾ ਜੀ।
ਆਵੇ ਵਰਲੀ ਜ਼ਿਆਦਾ ਵਰਲਾਪ ਉਹ ਗੁੱਡੀਆ ਦਾ।
ਜਿਹੜਾ ਵਿਅਕਤੀ ਵੱਡਾ ਸੀ, ਉਹਦੀ ਕਿੰਨੀ ਉਮਰ ਸੀਗੀ ਜੀ?
ਉਹਦੀ ਉਮਰ ਤਕਰੀਬਨ ਉਨੱਤੀ ਤੇ ਤੀਹ ਸਾਲ ਦੇ ਦਰਮਿਆਨ ਆ ਜੀ।
ਦੋ ਬੱਚੇ ਆ ਜੀ?
ਉਹਦੇ ਦੋ ਬੱਚੇ ਆ, ਇੱਕ ਕੁੜੀ ਕੋਈ ਪੰਦਰਾਂ ਅਠਾਰਾਂ ਅਠਾਰਾਂ ਤੋਂ ਵੀਹ ਦਿਨ ਦੀ ਕੁੜੀ ਉਹਦੀ।
ਠੀਕ ਹੈ
ਬਾਈ ਤਰੀਕ ਨੂੰ ਕੁੜੀ ਦਾ, ਮੈਂ ਇੱਕੀ ਕਿ ਬਾਈ ਤਰੀਕ ਨੂੰ ਜਨਮ ਹੋਇਆ ਹੈ ਇਸੇ ਮਹੀਨੇ ਦੀ, ਤੇ ਅੱਜ ਅਠਾਰਾਂ ਤਰੀਕ ਹੋ ਗਈ।
ਜੀ।
ਅੱਜ ਉਹਦਾ ਵਿਚਾਰਾ ਦਾ ਆਪ ਦਾ ਕੰਮ ਖਰਾਬ ਹੋ ਗਿਆ ਵਾ।
ਪਰਿਵਾਰ ਨੂੰ ਘਾਟਾ ਪਿਆ ਜੀ।
ਬਹੁਤ ਜ਼ਿਆਦਾ ਜੀ। ਮਿਹਨਤ ਮਜ਼ਦੂਰੀ ਕਰਨ ਵਾਲਾ ਪਰਿਵਾਰ ਸੀ, ਆਪਦਾ ਉਹੀ ਕਮਾਉਂਦਾ ਸੀ ਤੇ ਉਹਦੇ ਨਾਲ ਇਹਨਾਂ ਦਾ ਰੁਜ਼ਗਾਰ ਚੱਲਦਾ, ਟਰੱਕ ਚਲਾਉਂਦਾ, ਡਰਾਈਵਰੀ ਕਰਦਾ ਸੀ, ਕੋਈ ਜੋ ਵੀ ਆਪਦਾ ਕੋਈ ਲਿਆਣ ਕੇ ਬੱਚਿਆਂ ਨੂੰ ਪਾਲ ਕਰਦਾ ਵਿਚਾਰਾ ਆਪਦਾ। ਆਹ ਚੌਦਾਂ ਤਰੀਕ ਨੂੰ ਮਾਘੀ ਵਾਲੇ ਦਿਨ ਤੇ ਆਇਆ ਗੱਡੀ ਤੋਂ।
ਅੱਛਾ ਜੀ।
ਹਾਂਜੀ, ਵੀ ਚਲੋ ਉਹਨਾਂ ਨੇ ਆਣ ਕੇ ਆਪਦਾ ਦੋ ਚਾਰ ਦਿਨ ਘਰੇ ਰਿਹਾ ਵਾ ਤੇ ਬੱਚੇ ਦੀ ਦਵਾਈ ਲੈਣ ਵਾਸਤੇ ਚਲੇ ਗਿਆ। ਕਿਸਮਤ ਮਾੜੀ ਇਹਨਾਂ ਬੱਚਿਆਂ ਦੀ ਜਾਂ ਉਹਦੇ ਮਾਂ ਪਿਓ ਦੀ, ਸਾਰੀ ਉਮਰ ਜ਼ਿੰਦਗੀ ਅੱਗੇ ਵੀ ਉਹਨਾਂ ਦੀ ਬੜੀ ਉਹਨਾਂ ਮਜਬੂਰੀ 'ਚ ਕੱਟੀ ਆ।
ਹੁਣ ਕੀ ਮੰਗ ਕੀ ਕਰਦੇ ਹੋ ਕਿ?
ਮੰਗ ਇਹੋ ਹੀ ਆ ਵੀ ਚਲੋ ਹੁਣ ਇਹਨਾਂ ਦਾ ਕੋਈ ਨਾ ਕੋਈ ਜਿਸ ਤਰ੍ਹਾਂ ਵੀ ਹੋਵੇ, ਹਾਂ, ਇਨਸਾਫ ਮਿਲਣਾ ਚਾਹੀਦਾ ਵਾ।
ਇਨਸਾਫ ਇਨਸਾਫ ਮਿਲਣਾ ਚਾਹੀਦਾ ਜੀ।
ਕਿਉਂ ਗੱਡੀ ਵਾਲੇ ਦਾ ਵੀ ਅਸੀਂ ਹੁਣ ਆਂਦੇ ਤਾਂ ਹੈਗੇ ਵੀ ਨਹੀਂ ਗਾ, ਚਲੋ ਮਾੜਾ ਜਿਹਾ ਆਪਦੀ ਸਪੀਡ ਤੇ ਹੁੰਦਾ, ਕੋਈ ਰਫਤਾਰ ਆਪਦੀ ਕੰਟਰੋਲ 'ਚ ਹੁੰਦੀ ਤੇ ਛਾਂ ਤੋਂ ਬੱਚੇ ਦੀ ਬਚਾਅ ਹੋ ਜਾਂਦਾ ਇਹਨਾਂ ਦਾ।
ਜਾਂ ਮਦਦ ਦਿੱਤੀ ਹੁੰਦੀ, ਮੁੱਢਲੀ ਸਹਾਇਤਾ ਦਿੱਤੀ ਹੁੰਦੀ।
ਹਾਂ ਹਾਂ, ਕੋਈ ਨਾ ਕੁਛ ਚਲੋ ਹੋ ਜਾਂਦਾ। ਹੁਣ ਉਹ ਗਰੀਬ ਪਰਿਵਾਰ ਕਿਵੇਂ, ਬੱਚਿਆਂ ਦੇ ਛੋਟੇ ਛੋਟੇ ਬੱਚੇ ਆ ਦੋਵੇਂ ਹੀ, ਤੇ ਇਹਨਾਂ ਦਾ ਬੜਾ ਰੁਜ਼ਗਾਰ ਜਿਹੜਾ ਅਗਾਂਹ ਹੁਣ ਜ਼ਿੰਦਗੀ ਜਿਹੜੀ ਸਮਾਂ ਵਾ ਬੜਾ ਔਖਾ ਨਿਕਲੂਗਾ। ਇਹਨਾਂ ਦੇ ਨਾਲ ਕੋਈ ਨਾ ਕੋਈ ਇਹਨਾਂ ਨੂੰ ਜੋ ਵੀ ਹੋਵੇ ਇਹਨਾਂ ਨੂੰ ਸਹੂਲਤ ਦਵਾਈ ਜਾਵੇ ਤੇ ਚਲੋ ਬਹੁਤ ਬਹੁਤ ਇਹਨਾਂ ਦਾ ਜਿਹੜਾ ਕੋਈ ਟਾਈਮ ਨਿਕਲ ਜਾਊ, ਅਸੀਂ ਬਹੁਤ ਧੰਨਵਾਦ ਕਰਾਂਗੇ।
ਜੀ, ਇਨਸਾਫ ਮਿਲਣਾ ਚਾਹੀਦਾ।
ਇਨਸਾਫ ਜ਼ਰੂਰ ਮਿਲਣਾ ਚਾਹੀਦਾ ਜੀ।